ਰਾਜਾ ਕਾ ਦਰਬਾਰ ਜਿਸ ਕੀ ਮਹਿਮਾ ਅਪਰੰਪਾਰ। ਬੰਬੇ ਤੋਂ ਬਾਅਦ ਲੁਧਿਆਣੇ ਦੇ ਵਿੱਚ ਪਹਿਲਾ ਗਣਪਤੀ ਦਰਬਾਰ ਹੈ ਜਿਹਦੇ ਵਿੱਚ ਇੰਨਾ ਰਸ਼ ਦੇਖਣ ਨੂੰ ਮਿਲਿਆ ਹੈ।
ਇਹ ਦਰਬਾਰ 'ਚ ਬਹੁਤ ਵੱਡੀਆਂ ਰੌਣਕਾਂ ਲੱਗੀਆਂ। ਬਜਾਜ ਜੀ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪ੍ਰੋਗਰਾਮ ਬੜੀ ਧੂਮਧਾਮ ਨਾਲ ਕਰਾਇਆ ਜਾ ਰਿਹਾ ਹੈ।
ਗਣੇਸ਼ ਚਤੁਰਥੀ ਨੂੰ ਆਪਾਂ ਗਣਪਤੀ ਜੀ ਨੂੰ ਇੱਥੇ ਲੈ ਕੇ ਆਨੇ ਆ ਔਰ ਇਹ 10 ਦਿਨ ਕਿੱਦਾਂ ਬੀਤੇ ਸਾਨੂੰ ਪਤਾ ਨਹੀਂ ਲੱਗਾ।
ਬਹੁਤ ਵਧੀਆ ਢੰਗ ਨਾਲ ਹਰ ਚੀਜ਼ ਨੂੰ ਮੈਨੇਜ ਕੀਤਾ, ਭਾਵੇਂ ਲੰਗਰ ਸੀ, ਭਾਵੇਂ ਲਾਈਨ ਨੂੰ ਕਰਨਾ ਸੀ, ਭਾਵੇਂ ਦਰਬਾਰ ਦੇ ਅੰਦਰ ਸਾਰਾ ਨੇ ਅਰੇਂਜਮੈਂਟ ਕਰਨਾ ਸੀ ਜਾਂ ਬਾਹਰ, ਕਿਸੇ ਵੀ ਚੀਜ਼ ਦੀ ਕੋਈ ਕਿਸੇ ਜਗ੍ਹਾ ਤੇ ਆ ਕੇ ਕਮੀ ਨਹੀਂ ਆਉਣ ਦਿੱਤੀ।
ਆਉਣ ਵਾਲੇ ਹਰ ਬੰਦੇ ਦੀ ਇੱਜ਼ਤ, ਮਾਨ, ਸਤਿਕਾਰ, ਮੈਂ ਕਹਿੰਦਾ ਬਹੁਤ ਵਧੀਆ ਆਨੰਦ ਪ੍ਰਾਪਤ ਹੋਇਆ ਤੇ ਅਸੀਂ ਵੀ ਅੱਜ ਰਾਜਾ ਦਰਬਾਰ ਤੋਂ ਉਸ ਪ੍ਰਭੂ ਪਿਤਾ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ।
ਕਿ 5100 ਬੂਟੇ ਇਸ ਦਰਬਾਰ ਦੇ ਵਿੱਚ ਵੰਡੇ ਗਏ ਤੇ ਸੰਗਤ ਦਾ ਕੋਈ ਆਈਡੀਆ ਨਹੀਂ ਸੀ, ਪਰ ਗਣਪਤੀ ਬਾਪਾ ਜੀ ਨੇ ਇਹ ਵੀ ਛੋਟਾ ਕਰਤਾ ਤੇ ਅਗਲੇ ਸਾਲ ਉਹਦੀ ਮਿਹਰ ਰਹੇਗੀ ਤਾਂ ਇਸ ਤੋਂ ਵੀ ਵੱਡਾ ਪੰਡਾਲ ਆਪਣੀ ਕਿਰਪਾ ਨਾਲ ਲਵਾਉਣਗੇ।
ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ Ludhiana Live, ਮੇਰਾ ਨਾਮ ਹੈ ਹਰਦੀਪ ਦੂਆ। ਤੁਹਾਨੂੰ ਦੱਸ ਦਵਾਂ ਕਿ ਜਿਸ ਪ੍ਰਕਾਰ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ, ਖਾਸ ਤੌਰ ਤੇ ਅਗਰ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਗਣੇਸ਼ ਮਹੋਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੁਹਾਨੂੰ ਦੱਸ ਦਵਾਂ ਕਿ ਅੱਜ 10ਵਾਂ ਦਿਨ ਹੈਗਾ ਔਰ ਇਸ ਵੇਲੇ ਅਸੀਂ ਰਾਜਾ ਦੇ ਦਰਬਾਰ ਤੇ ਆਏ ਹਾਂ। ਤੁਹਾਨੂੰ ਦੱਸਦਾ ਕਿ ਤਕਰੀਬਨ 1:30 ਔਰ 2 ਵਜੇ ਦਾ ਸਮਾਂ ਇਸ ਸਮੇਂ ਚੱਲ ਰਿਹਾ ਔਰ ਇਸ ਵੇਲੇ ਅਸੀਂ ਪੂਰੀ ਟੀਮ ਦੇ ਨਾਲ ਹੈਗੇ ਹਾਂ, ਉਪਸਥਿਤ ਹਾਂ। ਉਹ ਜਾਣਦੇ ਹਾਂ ਕਿਸ ਪ੍ਰਕਾਰ ਦੇ ਪੂਰੇ 10 ਦਿਨ ਰਹੇ ਨੇ, ਪਤਾ ਨਹੀਂ ਚੱਲਿਆ ਕਿ ਕਿਸ ਪ੍ਰਕਾਰ ਨਾਲ 10 ਦਿਨ ਬੀਤੇ ਨੇ। ਕੀ ਕਹਿਣਾ ਚਾਹੋਗੇ ਰਾਜਾ ਜੀ?
ਗਣਪਤੀ ਬੱਪਾ
ਮੋਰੀਆ।
ਅੱਜ ਇੱਥੇ 10 ਦਿਨ ਤਾਂ ਚਲੋ ਹੋ ਗਏ ਹੈ, ਗਣੇਸ਼ ਚਤੁਰਥੀ ਨੂੰ ਆਪਾਂ ਗਣਪਤੀ ਜੀ ਨੂੰ ਇੱਥੇ ਲੈ ਕੇ ਆਨੇ ਆ ਔਰ ਇਹ 10 ਦਿਨ ਕਿੱਦਾਂ ਬੀਤੇ ਸਾਨੂੰ ਪਤਾ ਨਹੀਂ ਲੱਗਾ। ਅੱਜ ਇੱਥੇ 56 ਭੋਗ ਸੀਗਾ, ਸੰਗਤ ਇੰਨੀ ਕੁ ਆਈ, ਇੰਨੀ ਕੁ ਆਈ, ਕੌਣ ਆ ਰਿਹਾ, ਕੌਣ ਜਾ ਰਿਹਾ, ਬੜਾ ਉਹਨਾਂ ਨੂੰ ਸੰਭਾਲ ਕੇ, ਮੈਨੇਜ ਕਰਕੇ, ਅੱਗੇ ਲਿਆ ਕੇ, ਉਹਨਾਂ ਨੂੰ ਪ੍ਰਸ਼ਾਦ ਦਵਾ ਕੇ, ਮੱਥਾ ਟਿਕਾ ਕੇ, ਉਹਨਾਂ ਦੀ ਜੋ ਵੀ ਮਨੋਕਾਮਨਾ ਉਹ ਲੈ ਕੇ ਆਉਂਦੇ ਹੈ, ਉਹ ਪੂਰਾ ਕਰਾਉਣ ਦੇ ਵਿੱਚ ਰਾਜਾ ਦੇ ਦਰਬਾਰ ਦੀ ਸਾਡੀ ਪੂਰੀ ਟੀਮ ਨੇ ਆਪਣਾ ਪੂਰਾ ਯੋਗਦਾਨ ਦਿੱਤਾ ਹੈ ਔਰ ਜਿੰਨਾ ਉਹ ਕਰ ਸਕਦੇ ਹੈ, ਵੱਧ ਤੋਂ ਵੱਧ ਉਹਨਾਂ ਨੇ ਉਹ ਕੀਤਾ ਹੈ। ਤੇ ਅਸੀਂ ਅੱਜ ਇੱਥੇ ਪੂਰੀ ਟੀਮ ਵੱਲੋਂ ਪੂਰੀ ਸੰਗਤ ਜਿੰਨੀ ਵੀ ਆਈ ਹੈ, ਉਹ ਸਭ ਦਾ ਧੰਨਵਾਦ ਕਰਦੇ ਹੋਏ ਕਹਿੰਦੇ ਹੈ ਕਿ ਬੱਪਾ ਹੁਣ ਅੱਜ ਕੱਲ੍ਹ ਤੁਹਾਡਾ ਜਾਣ ਦਾ ਸਮਾਂ ਹੈਗਾ ਹੈ ਤੇ ਅਗਲੇ ਬਰਸ ਤੂੰ ਜਲਦੀ ਆ। ਧੰਨਵਾਦ।
ਮੈਂ ਸਾਰੀ ਲੰਗਰ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ। ਪਬਲਿਕ ਦਾ ਸਾਡੇ ਤੇ ਬੜਾ ਬੜਾ ਸਹਿਯੋਗ ਰਿਹਾ ਤੇ ਕਮੇਟੀ 'ਚ ਜਦੋਂ ਲੰਗਰ ਦਾ ਟਾਈਮ ਹੁੰਦਾ, ਲੰਗਰ 'ਚ ਰਸ਼ ਹੁੰਦਾ, ਕਈ ਦੀਆਂ ਕਿਸੇ ਨੂੰ ਕੋਈ ਮਾੜਾ ਚੰਗਾ ਬੋਲ ਹੋ ਜਾਂਦਾ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਸਾਡਾ ਦਿਲੋਂ ਕੋਈ ਐਸੀ ਗੱਲ ਨਹੀਂ ਹੁੰਦੀ। ਸਾਨੂੰ ਸਾਰਿਆਂ ਦਾ ਬਹੁਤ ਅੱਛਾ ਸਹਿਯੋਗ ਮਿਲਿਆ। ਗਣਪਤੀ ਬਾਪਾ।
ਮੈਂ ਦਿਲੋਂ ਕਹਿਣੀ ਚਾਹੁੰਦਾ ਹੈ, ਸਾਡੇ ਪੂਰੇ ਦਰਬਾਰ ਦੇ, ਰਾਜਾ ਦੇ ਦਰਬਾਰ ਦੀ ਟੀਮ ਵੱਲੋਂ ਕਹਿਣਾ ਚਾਹੁੰਦਾ ਹੈ ਕਿ ਜਿੰਨੀਆਂ ਵੀ ਸੰਗਤਾਂ ਆਈਆਂ ਇੱਥੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਸਾਡੇ ਵੱਲੋਂ ਜਾਣੇ ਅਣਜਾਣੇ ਕਿਸੇ ਗਲਤੀ ਦੇ ਨਾਲ ਵੀ ਕੋਈ ਗਲਤ ਬੋਲ ਬੋਲਿਆ ਗਿਆ ਹੋਏ ਤੇ ਸਾਨੂੰ ਸਾਰਿਆਂ ਨੂੰ ਮਾਫ ਕੀਤਾ ਜਾਏ ਤੇ ਮਨ ਦੇ ਵਿੱਚ ਕੋਈ ਵੀ ਭਾਵਨਾ ਨਾ ਰੱਖਦੇ ਹੋਏ ਤੇ ਆਪਾਂ ਅੱਗੇ।
ਕੀ ਰਹੇਗਾ ਜੀ ਕੱਲ੍ਹ ਦਾ?
ਕੱਲ ਸਾਡੇ ਇੱਥੇ ਜਾਣ ਦਾ ਜਿਹੜਾ ਹੈਗਾ ਉਹ 3 ਵਜੇ ਦਾ ਟਾਈਮ ਮਿੱਥਿਆ ਹੈਗਾ ਕਿ 3 ਵਜੇ ਆਪਾਂ ਬੱਪਾ ਨੂੰ ਲੈ ਕੇ ਤੇ ਦੁਰਾਹਾ ਨਹਿਰ ਦੇ ਉੱਤੇ ਜਾ ਕੇ ਉਹਨਾਂ ਦਾ ਵਿਸਰਜਨ ਕਰਾਂਗੇ ਜੀ। ਗਣਪਤੀ ਬੱਪਾ।
ਰਾਜਾ ਦੀ ਟੀਮ ਵੱਲੋਂ ਜੋ ਇਸ ਵਾਰ ਸੋਚਿਆ ਗਿਆ ਸੀ, ਗਣਪਤੀ ਜੀ ਨੇ ਉਸ ਤੋਂ ਜ਼ਿਆਦਾ ਕਿਰਪਾ ਕੀਤੀ ਹੈ। ਅਸੀਂ ਸੋਚਿਆ ਨਹੀਂ ਸੀ ਕਿ ਪੰਡਾਲ ਜਿਹੜਾ ਇਹ ਸਾਡੇ ਕੋਲ ਐਤਕੀ ਵੱਡਾ ਹੈ ਤੇ ਸੰਗਤ ਦਾ ਕੋਈ ਆਈਡੀਆ ਨਹੀਂ ਸੀ, ਪਰ ਗਣਪਤੀ ਬਾਪਾ ਜੀ ਨੇ ਇਹ ਵੀ ਛੋਟਾ ਕਰਤਾ ਤੇ ਅਗਲੇ ਸਾਲ ਉਹਦੀ ਮਿਹਰ ਰਹੇਗੀ ਤਾਂ ਇਸ ਤੋਂ ਵੀ ਵੱਡਾ ਪੰਡਾਲ ਆਪਣੀ ਕਿਰਪਾ ਨਾਲ ਲਵਾਉਣਗੇ। ਸਾਰਿਆਂ ਨਾਲੋਂ ਜ਼ਿਆਦਾ ਧੰਨਵਾਦ ਲੰਗਰ ਵਾਲਿਆਂ ਦਾ, ਬਹੁਤ ਸਲੀਕੇ ਨਾਲ, ਬਹੁਤ ਢੰਗ ਨਾਲ ਇਹਨਾਂ ਨੇ ਲੰਗਰ ਦੀ ਸੇਵਾ ਕੀਤੀ। ਜਿਨ੍ਹਾਂ ਨੇ ਲਾਈਨ ਨੂੰ ਸਿੱਧਾ ਕੀਤਾ, ਸੰਗਤ ਨੂੰ ਸੰਭਾਲਿਆ, ਉਹਨਾਂ ਦਾ ਧੰਨਵਾਦ। ਰਾਜਾ ਦੀ ਟੀਮ ਨੇ ਆਪਣਾ ਆਪਣਾ ਜੋ ਕਰਮ ਸੀ, ਜੋ ਕੰਮ ਸੀਗਾ, ਉਹ ਆਪਣੀ ਡਿਊਟੀ ਸਮਝ ਕੇ ਨਿਭਾਇਆ, ਫਰਜ਼ ਸਮਝ ਕੇ ਨਿਭਾਇਆ, ਨਾ ਕਿ ਇਹ ਸਮਝ ਕੇ ਨਿਭਾਇਆ ਕਿ ਯਾਰ ਮੈਨੂੰ ਤਾਂ ਇੱਥੇ ਐਵੇਂ ਹੀ ਲਾਤਾ। ਉਹੋ ਜਿਹੀ ਕੋਈ ਗੱਲ ਨਹੀਂ। ਬੂਟੇ ਗਣਪਤੀ ਜੀ ਨੇ ਆਪੇ ਦੇ ਦੇਣੇ, ਅਗਲੇ ਸਾਲ ਫਿਰ ਲਾ ਦੇਂਗੇ, ਐਤਕੀ 5100, ਅਗਲੇ ਸਾਲ 11,000 ਲਾ ਦੇਂਗੇ, ਇਹ ਤਾਂ ਚੱਲੀ ਜਾਣੇ ਆ। ਇਹ ਤਾਂ ਉਸ ਮਹਾਰਾਜ ਨੇ ਕਿਰਪਾ ਕਰਨੀ ਹੈ ਕਿ ਘਰ ਘਰ ਜਿਹੜਾ ਇਹ ਤੁਲਸੀ ਜੀ ਮਹਾਰਾਜ ਦਾ ਜਿਹੜੀ ਮਾਤਾ ਦਾ ਬੂਟਾ ਹੈ, ਉਹ ਲੱਗਦਾ ਰਵੇ ਤੇ ਉਹ ਅਲੱਗ ਜਿਹੜੀ ਜੋਤ ਜਗਦੀ ਰਹੇ।
ਇਹ 10 ਦਿਨ ਕਿੱਦਾਂ ਨਿਕਲੇ ਗਣੇਸ਼ ਮਹੋਤਸਵ ਦੇ, ਸ਼ਾਇਦ ਭਗਤਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ। ਮਤਲਬ ਇਹ ਕਿੱਦਾਂ ਪਰਿਵਾਰ ਇੱਥੇ ਜੁੜ ਚੁੱਕਿਆ ਸੀਗਾ ਕਿ ਕਹਿ ਲਓ ਕਿ ਰੋਜ਼ ਦਾ ਰਾਤ ਜਿਹੜੀ ਹੈ ਗਣੇਸ਼ ਮਹੋਤਸਵ ਤੇ ਨਿਕਲ ਰਹੀ ਸੀਗੀ ਔਰ ਅੱਜ 10ਵਾਂ ਦਿਨ ਹੈ, ਭਗਤਾਂ 'ਚ ਬਹੁਤ ਜੋਸ਼ ਦੇਖਿਆ ਜਾ ਰਿਹਾ ਹੈ ਔਰ ਰਾਜਾ ਦਾ ਦਰਬਾਰ ਤਾਂ ਹਮੇਸ਼ਾ ਹੀ ਭਰਿਆ ਰਹਿੰਦਾ ਹੈਗਾ। ਸੋ ਰਾਤ ਦਾ ਤਕਰੀਬਨ 12 ਵਜੇ ਦਾ ਸਮਾਂ ਹੋ ਚੁੱਕਿਆ ਹੈ, ਭਗਤ ਪੂਰਾ ਇੰਜੋਏ ਕਰ ਰਹੇ ਨੇ ਔਰ ਆਓ ਗੱਲ ਕਰਦੇ ਹਾਂ Ludhiana ਵਾਸੀਆਂ, ਉਹ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਉਤਸ਼ਾਹ ਜਿਹੜਾ ਹੈ ਇਸ ਵਾਰੀ 10ਵੇਂ ਦਿਨ ਵੀ ਦੇਖਿਆ ਜਾ ਰਿਹਾ ਲਗਾਤਾਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋ, ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਹੈ?
ਗਣਪਤੀ ਬੱਪਾ ਮੋਰਿਆ। ਰਾਜਾ ਕਾ ਦਰਬਾਰ ਜਿਸਕੀ ਮਹਿਮਾ ਅਪਰੰਪਾਰ। ਬੰਬੇ ਤੋਂ ਬਾਅਦ ਲੁਧਿਆਣੇ ਦੇ ਵਿੱਚ ਪਹਿਲਾ ਗਣਪਤੀ ਦਰਬਾਰ ਹੈ ਜਿਹਦੇ ਵਿੱਚ ਇੰਨਾ ਰਸ਼ ਦੇਖਣ ਨੂੰ ਮਿਲਿਆ। 10 ਦਿਨ ਤੋਂ ਲਗਾਤਾਰ ਲਗਾਤਾਰ, ਇਸ ਟਾਈਮ ਵੀ 12, 12:15 ਦਾ ਟਾਈਮ ਹੋ ਗਿਆ, ਹਾਲੇ ਵੀ ਪ੍ਰੋਪਰ ਰਸ਼ ਹੈ। ਲੰਗਰ ਅਟੁੱਟ ਲੰਗਰ, ਕੋਈ ਕਿਸੇ ਕਿਸਮ ਦਾ ਇਸ ਜਗ੍ਹਾ ਤੇ ਆ ਕੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਕੋਈ ਕਮੀ ਹੈਗੀ ਹੈ। ਕਿਰਪਾ ਤੇ ਗਣਪਤੀ ਮਹਾਰਾਜ ਦੀ ਹੈ, ਲੇਕਿਨ ਜਿਹੜੀ ਟੀਮ ਹੈ ਉਹ ਆਪਣਾ ਆਪਣਾ ਕੰਮ ਕਰਦੀ ਹੈ। ਇਸ ਵਾਰੀ ਜਿਹੜੀ ਟੀਮ ਨੇ ਮੈਨੇਜ ਕੀਤਾ ਹੈ, ਬਹੁਤ ਵਧੀਆ ਢੰਗ ਨਾਲ ਹਰ ਚੀਜ਼ ਨੂੰ ਮੈਨੇਜ ਕੀਤਾ, ਭਾਵੇਂ ਲੰਗਰ ਸੀ, ਭਾਵੇਂ ਲਾਈਨ ਨੂੰ ਕਰਨਾ ਸੀ, ਭਾਵੇਂ ਦਰਬਾਰ ਦੇ ਅੰਦਰ ਸਾਰਾ ਨੇ ਅਰੇਂਜਮੈਂਟ ਕਰਨਾ ਸੀ ਜਾਂ ਬਾਹਰ, ਕਿਸੇ ਵੀ ਚੀਜ਼ ਦੀ ਕੋਈ ਕਿਸੇ ਜਗ੍ਹਾ ਤੇ ਆ ਕੇ ਕਮੀ ਨਹੀਂ ਆਉਣ ਦਿੱਤੀ। ਸਾਰਿਆਂ ਨਾਲੋਂ ਜਿਹੜੀ ਵੱਡੀ ਗੱਲ ਹੈ, ਲੁਧਿਆਣੇ ਦੇ ਵਿੱਚ ਸ਼ਾਇਦ ਇਹ ਪਹਿਲਾ ਦਰਬਾਰ ਹੋਵੇਗਾ, ਇਹ 'ਚ ਹੰਕਾਰ ਵਾਲੀ ਕੋਈ ਗੱਲ ਨਹੀਂ, ਮਾਣ ਨਾਲ ਕਹਿੰਦੇ ਆ ਕਿ 5100 ਬੂਟੇ ਇਸ ਦਰਬਾਰ ਦੇ ਵਿੱਚ ਵੰਡੇ ਗਏ, ਜਿਹਦੇ ਵਿੱਚ ਮੈਡੀਕਲ, ਹਰਬਲ ਦੇ, ਤੁਲਸੀ ਜੀ ਦੇ, ਵਿੱਦਿਆ ਪੜ੍ਹਾਈ ਦੇ, ਆਪਣਾ ਉਸ ਤੋਂ ਬਾਅਦ ਅਰਜੁਨ ਦੇ, ਅਰਜੁਨ ਛਾਲ ਦੇ, ਫਿਰ ਰੁਦਰਾਕਸ਼ ਦੇ, ਹਰ ਤਰ੍ਹਾਂ ਦਾ ਬੂਟਾ, ਸ਼ੰਮੀ ਦੇ, ਹਰ ਤਰ੍ਹਾਂ ਦਾ ਬੂਟਾ ਇੱਥੇ ਸੰਗਤਾਂ ਨੂੰ ਦੇਣ ਲਈ ਲਿਆਂਦਾ ਗਿਆ ਹੈ, ਤਾਂ ਜੋ ਘਰ ਜਾ ਕੇ ਸਾਰਾ ਸਾਲ ਯਾਦ ਰੱਖਣ ਤੇ ਉਸ ਬੂਟੇ ਦੀ ਸੇਵਾ ਕਰ ਸਕਣ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਤੇ ਰਾਜਾ ਦਰਬਾਰ ਆਏ ਹੋ?
ਬਿਲਕੁਲ ਜੀ, ਪਹਿਲਾਂ ਤਾਂ ਸਾਰਿਆਂ ਨੂੰ ਗਣਪਤੀ ਦੀ ਮਹੇਸ਼ ਉਤਸਵ ਦੀਆਂ ਬਹੁਤ-ਬਹੁਤ ਮੁਬਾਰਕਾਂ। ਰਾਜਾ ਦਾ ਦਰਬਾਰ, ਇਹ ਦਰਬਾਰ 'ਚ ਬਹੁਤ ਵੱਡੀਆਂ ਰੌਣਕਾਂ ਲੱਗੀਆਂ। ਬਜਾਜ ਜੀ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਕਰਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਸਾਰਿਆਂ ਨੇ ਆਪਣਾ ਨਤਮਸਤਕ ਕੀਤਾ ਹੈ, ਉਸ ਪ੍ਰਭੂ ਪਿਤਾ ਪਰਮਾਤਮਾ ਗਣੇਸ਼ ਭਗਵਾਨ ਜੀ ਦੇ ਦਰਸ਼ਨ ਕੀਤਾ ਤੇ ਉਹਨਾਂ ਦਾ ਆਸ਼ੀਰਵਾਦ ਲਿੱਤਾ ਹੈ। ਮੈਂ ਪੂਰੇ ਇਲਾਕੇ 'ਚ, ਪੂਰੇ ਲੁਧਿਆਣੇ 'ਚ ਕਾਫੀ ਜਗ੍ਹਾ ਗਣੇਸ਼ ਉਤਸਵ ਤੇ ਗਿਆ ਵਾਂ, ਪਰ ਇੱਥੇ ਰੌਣਕਾਂ ਦਾ ਲਾਹਾ ਇੱਕ ਅਲੱਗ ਹੀ ਹੈ। ਇੱਕ ਆਪਸ 'ਚ ਪਿਆਰ ਭਾਵਨਾ ਸਾਰੀ ਟੀਮ ਦੀ, ਸਾਰੇ ਟੀਮ ਦਾ ਬਹੁਤ ਵਧੀਆ, ਆਪਸ 'ਚ ਇੱਕ ਦੂਜੇ ਨੂੰ ਇਤਫਾਕ ਦੇ ਨਾਲ, ਪਿਆਰ ਨਾਲ ਆਉਣ ਵਾਲੇ ਹਰ ਬੰਦੇ ਦੀ ਇੱਜ਼ਤ, ਮਾਨ, ਸਤਿਕਾਰ, ਮੈਂ ਕਹਿੰਦਾ ਬਹੁਤ ਵਧੀਆ ਆਨੰਦ ਪ੍ਰਾਪਤ ਹੋਇਆ ਤੇ ਅਸੀਂ ਵੀ ਅੱਜ ਰਾਜਾ ਦਰਬਾਰ ਤੋਂ ਉਸ ਪ੍ਰਭੂ ਪਿਤਾ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ।
ਇੱਕੋ ਹੀ ਆਵਾਜ਼, ਇੱਕੋ ਹੀ ਆਵਾਜ਼, ਗਣਪਤੀ ਬਾਪਾ ਅਗਲੇ ਬਰਸ ਤੋਂ ਜਲਦੀ ਆ।
ਰਾਜਾ ਦੇ ਦਰਬਾਰ ਦੀ ਟੀਮ ਨੂੰ ਬਲੈਸਿੰਗ ਦਿਓ, ਆਸ਼ੀਰਵਾਦ ਦਿਓ ਕਿ ਅਗਲੇ ਸਾਲ ਅਸੀਂ ਇਹ ਫਿਰ ਦੁਬਾਰਾ ਕਰ ਸਕੀਏ। ਕੱਲ ਸਾਡਾ ਇਸ ਜਗ੍ਹਾ ਤੋਂ ਤਕਰੀਬਨ 4 ਕੁ ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਵਿਸਰਜਨ ਲਈ ਜਾਇਆ ਜਾਏਗਾ। ਸਾਰੇ ਲੁਧਿਆਣੇ ਵਾਸੀਆਂ ਨੂੰ ਤੇ ਸੰਗਤਾਂ ਨੂੰ ਅਪੀਲ ਹੈ, ਜਿਨ੍ਹਾਂ ਨੇ ਇੰਨੇ ਦਿਨ ਇੱਥੇ ਹਾਜ਼ਰੀ ਭਰੀ ਹੈ, ਕੱਲ ਫਿਰ ਇੱਥੇ ਹਾਜ਼ਰੀ ਜ਼ਰੂਰ ਭਰਨ, ਤਾਂ ਜੋ ਅਸੀਂ ਗਣਪਤੀ ਬਾਪਾ ਜੀ ਨੂੰ ਕਹਿ ਸਕੀਏ ਕਿ ਅਗਲੇ ਬਰਸ ਤੋਂ ਫੇਰ ਆਣਾ, ਅਗਲੇ ਬਰਸ ਤੋਂ ਫੇਰ ਆਣਾ।
ਨਾ ਅੱਜ ਕਿਹੜੇ ਸਿੰਗਰ ਆਏ ਸੀ, ਸ਼ੁਰੂਆਤ ਕਿੱਦਾਂ ਹੋਈ, ਸਮਾਪਨ ਕਿੱਦਾਂ ਹੋਇਆ, 10 ਦਿਨ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਇਸ ਵਾਰੀ?
ਅੱਜ ਮਨ ਬੜਾ ਭਾਵੁਕ ਹੈ। ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਸਭ ਨੂੰ ਕਿ ਗਣਪਤੀ ਬੱਪਾ ਜੀ ਦੀ ਇਸ ਕਿਰਪਾ ਤੇ ਕਦੀ ਭੁਲਾਇਆ ਨਹੀਂ ਜਾ ਸਕਦਾ। ਹਜ਼ਾਰਾਂ ਦੀ ਤਾਦਾਦ 'ਚ ਅੱਜ ਤਕਰੀਬਨ ਸੰਗਤਾਂ ਨੇ 2-2 ਘੰਟੇ ਇੰਤਜ਼ਾਰ ਕਰਕੇ ਗਣਪਤੀ ਬੱਪਾ ਜੀ ਦੇ ਦੀਦਾਰ ਕੀਤੇ ਤੇ ਗਣਪਤੀ ਬੱਪਾ ਜੀ ਦੀ ਕਿਰਪਾ ਇਸੇ ਤਰ੍ਹਾਂ ਤੁਹਾਡੇ ਸਭ ਤੇ ਬਣੀ ਰਹੇ, ਇਹੀ ਆਸ ਨਾਲ ਕਿ ਗਣਪਤੀ ਬੱਪਾ ਜੀ ਨੇ ਕੱਲ੍ਹ ਵਿਦਾ ਲੈਣਾ ਹੈ ਤੇ ਆਪਾਂ ਫਿਰ ਅਗਲੇ ਸਾਲ ਦੀਆਂ ਤਿਆਰੀਆਂ ਸ਼ੁਰੂ ਕਰ ਦੇਣੀਆਂ। ਗਣਪਤੀ ਬੱਪਾ ਤੁਹਾਡਾ ਸਾਰਿਆਂ ਵੱਲੋਂ ਅਸੀਂ ਸਾਡੇ ਸਾਰੇ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਕਿਸੇ ਪਰਿਵਾਰ ਤੋਂ ਅਗਰ ਕੋਈ ਗਲਤੀ ਹੋਈ ਹੈ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ ਤੇ ਤੁਹਾਡੇ ਲਈ ਹਮੇਸ਼ਾ ਰਾਜਾ ਕੇ ਦਰਬਾਰ ਦੀ ਸਾਰੀ ਟੀਮ ਮੁੜ ਉੱਦਾਂ ਹੀ ਤਿਆਰ ਖੜੀ ਹੋਏਗੀ, ਉੱਦਾਂ ਹੀ ਸੇਵਾ ਲਈ ਹਾਜ਼ਰ ਹੈ। ਸਾਡੇ ਸੇਵਾ ਲਈ ਤੁਹਾਡੇ ਸਾਰੇ ਸੰਗਤਾਂ ਦਾ, ਪੁਲਿਸ ਪ੍ਰਸ਼ਾਸਨ ਦਾ, ਸਰਕਾਰੀ ਜਿੰਨੀਆਂ ਵੀ ਸੰਸਥਾਵਾਂ ਹੈ, ਸਭ ਦਾ ਬਹੁਤ ਸਹਿਯੋਗ ਮਿਲਿਆ। ਸਾਡੇ ਜਿੰਨੇ ਵੀ ਸਾਡੇ ਸਮਾਜ ਦੇ ਉਚੱਜੇ ਲੋਕ ਸੀਗੇ, ਜਿੰਨੇ ਵੀ ਸੀ, ਸਾਰੇ ਭਗਤਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਰਾਹੀਂ ਕਰਨਾ ਚਾਹੁੰਦੇ ਹਾਂ। डांडिया ने तो देखो, जैसे महाराष्ट्र में डांडिया का उत्सव मनाया जाता है, आज और कल गणपति बप्पा की ये दरबार में आज तकरीबन 2 बजे का टाइम हो चुका है, 2 ਵੱਜ ਚੁੱਕੇ ਹੈ ਤੇ ਦੇਖੋ ਪੰਡਾਲ ਉਦਾਂ ਹੀ ਭਰਿਆ ਹੈ ਤੇ ਲੋਕੀ ਜਾਣ ਦਾ ਨਾਮ ਨਹੀਂ ਲੈ ਰਹੇ। ਇਹ ਗਣਪਤੀ ਦੀ ਕਿਰਪਾ ਵਰਸਦੀ ਹੈ, ਇਸ ਨੂੰ ਵੱਧ ਕੀ ਕਹਿ ਸਕਦੇ ਹਾਂ ਆਪਾਂ। ਕੱਲ ਗਣਪਤੀ ਬੱਪਾ ਸ਼ੋਭਾ ਯਾਤਰਾ ਦੇ ਵਿਸ਼ਾਲ ਰੂਪ 'ਚ ਦੁਰਾਹਾ ਨਹਿਰ ਲਈ ਵਿਸਰਜਿਤ ਹੋਣ ਲਈ ਜਾਣਗੇ। ਮਨ ਤਾਂ ਨਹੀਂ ਹੈ ਭੇਜਣ ਦਾ, ਲੇਕਿਨ ਇੱਕ ਰੀਤ ਬਣੀ ਹੈ, ਜਿਹਨੇ ਜਾਣਾ ਹੈ, ਫਿਰ ਅਸੀਂ ਉਡੀਕ ਕਰਨੀ ਹੈ। ਇਸੇ ਤਰ੍ਹਾਂ ਉਹ ਸਾਡੇ ਤੇ ਆਸ਼ੀਰਵਾਦ ਵਰਸਾਉਂਦੇ ਰਹਿਣ। ਗਣਪਤੀ ਬੱਪਾ ਮੋਰਿਆ।
ਗਣਪਤੀ ਬੱਪਾ ਮੋਰਿਆ। ਅੱਜ ਸਾਡਾ ਜਿਹੜਾ 7 ਤੋਂ 17 ਸਤੰਬਰ ਰਾਜਾ ਕੇ ਦਰਬਾਰ ਦਾ ਗਣੇਸ਼ ਉਤਸਵ ਚੱਲ ਰਿਹਾ ਸੀ, ਉਹਦਾ ਅੱਜ ਆਖਰੀ ਦਿਨ ਸੀਗਾ ਰਾਤ ਦਾ। ਸੋ ਅਸੀਂ ਸਾਰੇ ਅੱਜ ਬੜੇ ਹੀ ਭਾਵੁਕ ਹਾਂ ਕਿ ਮਹਾਰਾਜ ਇੰਨੇ ਦਿਨ, 10 ਦਿਨ ਪਤਾ ਹੀ ਨਹੀਂ ਲੱਗਿਆ, ਐਂ ਲੱਗਿਆ ਕਿ 10 ਘੰਟੇ ਹੀ ਬੀਤੇ ਨੇ। ਤਾਂ ਬਹੁਤ ਹੀ ਅੱਜ ਮਨ ਭਾਵੁਕ ਹੈ, ਕੁਝ ਕਿਹਾ ਵੀ ਨਹੀਂ ਜਾ ਰਿਹਾ ਕਿ ਮਹਾਰਾਜ ਨੂੰ ਕੱਲ੍ਹ ਅਸੀਂ ਵਿਸਰਜਿਤ ਕਰਨਾ ਹੈ। Ludhiana Live ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਾ ਪ੍ਰੋਗਰਾਮ ਬੜੀ ਅੱਛੇ ਤਰੀਕੇ ਨਾਲ ਕਵਰ ਕੀਤਾ ਔਰ ਜਨ ਜਨ ਤੱਕ ਪਹੁੰਚਾਇਆ, ਜਿੱਥੋਂ ਕਿ ਭਗਤ ਆਏ ਨੇ ਔਰ ਆ ਕੇ ਇੱਥੇ ਆਸ਼ੀਰਵਾਦ ਲਿਆ।
ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ।
ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ।